Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਪਿਸਤੌਲ ਦੀ ਨੋਕ ਤੇ ਦਿੱਤਾ ਲੁੱਟਖੋਰ ਦੀ ਵਾਰਦਾਤ ਨੂੰ ਅੰਜਾਮ, ਕਰਿੰਦੇ ਕੋਲੋਂ ਖੋਹ ਕੀਤੇ 15 ਤੋਂ 16 ਹਜ਼ਾਰ ਰੁਪਏ। ਮਾਮਲਾ ਅੱਜ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਪੈਂਦੇ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੇ ਅਧੀਨ ਪੈਂਦੇ ਪਿੰਡ ਕੰਗ ਤੋਂ ਸਾਹਮਣੇ ਹੈ, ਜਿੱਥੇ ਕਿ ਬੀਤੀ ਰਾਤ ਹਿੰਦੁਸਤਾਨ ਪੈਟਰੋਲ ਪੰਪ ਦੇ ਉੱਪਰ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਵਿਅਕਤੀਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਪੰਪ ਦੇ ਕਰਿੰਦੇ ਕੋਲੋਂ 15 ਤੋਂ 16 ਹਜ਼ਾਰ ਰੁਪਏ ਕਰੀਬ ਲੁੱਟਖੋਹ ਕੀਤੇ ਗਏ ਨੇ ਅਤੇ ਲੁਟੇਰੇ ਫਰਾਰ ਹੁੰਦੇ ਸਮੇਂ ਡੀਵੀਆਰ ਵੀ ਪੁੱਟ ਕੇ ਲੈ ਗਏ। ਜਿਸ 'ਚ ਪੰਪ ਦੇ ਕਰਿੰਦੇ ਦੇ ਵੱਲੋਂ ਥਾਣਾ ਸਿਟੀ ਗੋਇੰਦਵਾਲ ਸਾਹਿਬ ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਦੁਪਹਿਰ ਤੱਕ ਨਾ ਆਉਣ ਕਾਰਨ ਰੋਸ ਪਾਇਆ ਜਾ ਰਿਹਾ ਹੈ ਅਤੇ ਜਾਂਦੇ ਜਾਂਦੇ ਇਹ ਲੁਟੇਰੇ ਦਫ਼ਤਰ ਦੇ ਇੱਕ ਕਮਰੇ ਦੇ ਸ਼ੀਸ਼ਿਆਂ ਨੂੰ ਵੀ ਤੋੜ ਭੰਨ ਕਰ ਗਏ ਨੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਜੇ ਗੱਲ ਕੀਤੀ ਜਾਵੇ ਕੰਗ ਐਚਪੀ ਦਾ ਪੰਪ ਜਿਹੜਾ ਵਾ, ਰਾਤੀ ਜਿਹੜੀ ਵਾਰਦਾਤ ਜਿਹੜੀ ਹੋਈ ਆ, ਜਿੱਥੇ ਕਿ 15,000 ਰੁਪਇਆ ਲੈ ਕੇ ਪੰਪ ਤੋਂ ਜਿਹੜਾ ਵਾ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਤਿੰਨ ਜਿਹੜੇ ਆ ਲਟੇਰੇ ਜਿਹੜੇ ਆ ਪੰਪ ਦੇ ਉੱਪਰ ਜਿਹੜੇ ਆਏ ਆ, ਬਾਈਕ ਦੇ ਉੱਪਰ ਆਏ ਆ ਤੇ ਆਉਂਦਿਆਂ ਸਾਰ ਹੀ ਕੁਝ ਸ਼ੀਸ਼ੇ ਜਿਹੜੇ ਆ ਪੰਪ ਦੇ ਉੱਪਰ ਜਿਹੜੇ ਲੱਗੇ ਹੋਏ ਨੇ, ਭੰਨੇ ਆ। ਅਧਿਕਾਰੀ ਨੂੰ ਕਹਿੰਦੇ ਕਿ ਜਿਹੜੇ ਤੇਰੇ ਕੋਲ ਕੁਝ ਵੀ ਹੈਗਾ, ਜੋ ਵੀ ਹੈਗਾ ਹੈ, ਉਹ ਕੱਢ ਦੇ। ਜਿੱਥੇ ਕਿ ਤੁਸੀਂ ਦੇਖ ਸਕਦੇ ਜੀ ਕਿ ਹੁਣ ਰਾਤ ਦੀ ਜਿਹੜੀ ਘਟਨਾ ਹੋਈ ਆ ਤੇ ਪੁਲਿਸ ਪ੍ਰਸ਼ਾਸਨ ਅਜੇ ਤੱਕ ਕੋਈ ਨਹੀਂ ਪਹੁੰਚਿਆ। ਸਰਕਾਰ ਜਿਹੜੀ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਅਸੀਂ ਜਿਹੜਾ 1 ਮਿੰਟ ਦੇ ਵਿੱਚ ਜਿਹੜੀ ਪੁਲਿਸ, ਕੋਈ ਵੀ ਵਾਰਦਾਤ ਪੰਜਾਬ ਦੇ ਅੰਦਰ ਹੁੰਦੀ ਹੈ ਤੇ 1 ਮਿੰਟ ਦੇ ਅੰਦਰ ਪੁਲਿਸ ਜਿਹੜੀ ਆ ਜਲਦੀ ਜਿਹੜੀ ਆ ਪਹੁੰਚ ਜਾਏਗੀ। ਅਜੇ ਤੱਕ ਤੁਸੀਂ ਦੇਖ ਸਕਦੇ 12 ਵੱਜ ਚੁੱਕੇ ਆ, ਕੋਈ ਵੀ ਜਿਹੜੀ ਆ ਪੁਲਿਸ ਦਾ ਅਧਿਕਾਰੀ, ਪੰਪ ਵਾਲੇ ਕਹਿ ਰਹੇ ਨੇ ਕਿ ਅਜੇ ਤੱਕ ਐਚਪੀ ਦੇ ਪੰਪ ਤੇ ਕੋਈ ਨਹੀਂ ਪਹੁੰਚਿਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਜੇ ਕਿ ਪੰਪ ਦੇ ਉੱਪਰ ਜਿਹੜੀ ਆ ਲੁੱਟ ਖੋਹ ਜਿਹੜੀ ਆ, ਰਾਤ ਵਾਰਦਾਤਾਂ ਜਿਹੜੀਆਂ ਪੰਜਾਬ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਵੱਲ ਕਿੰਨਾ ਕੁ ਜਲਦੀ ਜਿਹੜਾ ਵਾ ਜਿਹੜੇ ਆ ਲੁੱਟ ਖੋਹ ਕਰਕੇ ਗਏ, ਕਿੰਨੀ ਕੁ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਮ ਬਲਵੀਰ ਸਿੰਘ।
ਕੀ ਗੱਲਬਾਤ ਹੋਈ?
ਇਹ ਕਹਿੰਦਾ ਮੇਰੇ ਹਿਸਾਬ ਨਾਲ 10 ਕੁ ਵਜੇ ਟਾਈਮ ਹੀ, ਮੈਂ ਅੰਦਰ ਸੁੱਤਾ ਸੀ ਤੇ ਮੈਂ ਬਾਹਰੋਂ ਆਵਾਜ਼ ਆਈ ਜਿਵੇਂ 3 ਵੀਲਰ ਆਉਂਦਾ ਵਾ, ਤੇ ਮੈਂ ਸੁੱਤਾ ਸੀ ਤੇ ਮੈਨੂੰ ਮਤਲਬ ਜਾਗ ਜਿਹੀ ਗਈ। ਮੈਂ ਉੱਠਿਆ ਫਿਰ, ਤੇ ਮੈਂ ਨਜ਼ਰ ਮਾਰੀ, ਕੁਝ ਨਜ਼ਰ ਨਹੀਂ ਆਇਆ। ਮੈਂ ਸੋਚਿਆ ਵੀ ਕੋਈ ਪਾਣੀ ਪੂਣੀ ਪੀ ਰਿਹਾ ਤੇ ਮੋਟਰਸਾਈਕਲ ਉਹ ਉੱਥੇ ਨਜ਼ਰ ਆ ਗਿਆ ਇੱਕ। ਤੇ ਮੈਂ ਵੀ ਬੱਲੇ ਬਾਹਰ ਨਿਕਲੇ ਤੇ ਉੱਥੋਂ ਉੱਪਰਲੀ ਸਾਈਡ ਤੋਂ ਤੇ ਮਤਲਬ ਇੱਕ ਮੁੰਡਾ ਤੁਰਿਆ ਆ ਰਿਹਾ ਤੇ ਮੈਨੂੰ ਉਹਨਾਂ ਨੇ ਆਵਾਜ਼ ਮਾਰੀ, ਤੇਲ ਪਾਓ। ਮੈਂ ਕਿਹਾ ਭਾਜੀ ਪੰਪ ਬੰਦ ਹੈ ਤੇ ਤੁਹਾਨੂੰ ਪਤਾ 10 ਵਜੇ ਟਾਈਮ ਹੋਇਆ। ਤੇ ਮੈਨੂੰ ਕਹਿੰਦੇ ਕੋਈ ਨਹੀਂ ਕੋਈ ਨਹੀਂ, ਅਸੀਂ ਪਾ ਕੇ ਮਤਲਬ ਤੇਲ ਪਾ ਦੇ, ਚੱਲ ਚੱਲ ਪਿਓ। ਮੁੜ ਕੇ ਮੈਨੂੰ ਉੱਧਰ ਫੜ ਲਿਆ। ਮੁੜ ਕੇ ਉਹਦੇ ਹੱਥ 'ਚ ਕੀ ਕਹਿੰਦੇ ਉਹਨੂੰ, ਪਿਸਟਲ ਸੀ। ਉਹ ਫਿਰ ਮੈਨੂੰ ਕਹਿੰਦਾ ਵੀ ਪੈਸੇ ਦੇ ਦੇ ਸਾਰੇ ਤੇ ਜਾਂ ਤੇ ਫਿਰ ਅਸੀਂ ਗੋਲੀ ਮਾਰਨ ਦੇਣੀ। ਤੇ ਮੈਨੂੰ ਕਿਹਾ ਵੀ ਪੈਸੇ ਤਾਂ ਮੇਰੇ ਕੋਲ ਹੈਗੇ ਨਹੀਂ ਹੈ। ਕਹਿੰਦਾ ਨਾ, ਪੈਸੇ ਤੇਰੇ ਕੋਲ ਹੈਗੇ ਆ। ਮੁੜ ਕੇ ਜਿਹੜਾ ਮੇਰੇ ਕੋਲ ਥਾ ਕੋਈ 10 12 15 ਕੁ ਹਜ਼ਾਰ ਰੁਪਈਆ ਅੰਦਰ ਪਰਚੀਆਂ ਪੁਰਚੀਆਂ ਦਾ, ਉਹ ਫਿਰ ਮੈਨੂੰ ਦੇਤਾ। ਉਹ ਫਿਰ ਨਾ ਮੰਨਣ, ਕਹਿੰਦਾ ਹੋਰ ਪੈਸੇ ਨਹੀਂ ਤੇਰੇ ਕੋਲ। ਮੈਂ ਕਿਹਾ ਸਰ ਪੈਸੇ ਜਿਹੜੇ ਸੀ ਮੈਂ ਤੁਹਾਨੂੰ ਦੇਤੇ। ਤੇ ਉਹ ਫਿਰ ਦੋ ਹੋਰ ਥੇ ਮੁੰਡੇ, ਉਹ ਵੀ ਆ ਮਤਲਬ ਇਕੱਠੇ ਹੋ ਗਏ ਸਾਰੇ ਤਿੰਨ ਬੰਦੇ। ਉਹ ਬਸ ਇਹ ਮਤਲਬ ਮਾਰ ਕਟਾਈ ਕਰਦੇ ਇਹ ਤੇ ਨਾਲ ਕਹਿੰਦੇ ਵੀ ਪੈਸੇ ਦੇ। ਫਿਰ ਮੈਂ ਕਿਹਾ ਭਾਈ ਜਿਹੜਾ ਥੇ ਮੈਂ ਦੇਤੇ ਉਹ। ਉਹਤੋਂ ਬਾਅਦ ਉਹਨੇ ਸ਼ੀਸ਼ਾ ਤੋੜਤਾ ਡੀਵੀਡੀ ਚੁੱਕਣ ਵਾਸਤੇ ਤੇ ਮੁੜ ਕੇ ਕਹਿੰਦੇ ਵੀ ਕਿਸੇ ਨਾਲ ਗੱਲ ਨਾ ਕਰੀਂ, ਨਹੀਂ ਤੇ ਅਸੀਂ ਦੁਬਾਰਾ ਵੀ ਆਵਾਂਗੇ ਬਸ।
ਕਿੰਨੇ ਜਣੇ ਹੈਗੇ?
ਤਿੰਨ ਜਣੇ, ਇੱਕ ਦੇ ਹੱਥ 'ਚ ਉਹ ਸੀ ਪਿਸਟਲ ਤੇ ਇੱਕ 'ਚ ਹੱਥ 'ਚ ਦਾਤਰ ਸੀ ਤੇ ਇੱਕ ਕੁਛ ਨਾ ਕੁਛ ਪਾਇਆ ਸੀ। ਤਿੰਨ ਬੰਦੇ ਮੋਟਰਸਾਈਕਲ ਤੇ, ਡਿਸਕਵਰ ਮੋਟਰਸਾਈਕਲ ਲੱਗਦਾ ਸੀ ਤੇ ਬਿਨਾਂ ਨੰਬਰ ਵਾਲਾ ਸੀ। ਮੁੜ ਕੇ ਤਰਨ ਤਾਰਨ ਨੂੰ ਚਲੇ ਗਏ ਇਧਰਲੀ ਸਾਈਡ ਨੂੰ।
ਤੇ ਤੇਲ ਪਾਇਆ ਫਿਰ?
ਨਾ, ਤੇਲ ਨਹੀਂ ਪਾਇਆ, ਉਹ ਸਿਰਫ ਉਹਨੇ ਬਹਾਨਾ ਹੀ ਮਾਰੇ ਫੜਨ ਦਾ ਮੈਨੂੰ। ਹਾਂਜੀ।
ਤੇ ਰਾਤ ਪੁਲਿਸ ਆਈ?
ਨਹੀਂ, ਹਲੇ ਤੱਕ ਤੇ ਨਹੀਂ ਆਈ। ਕੰਪਲੇਂਟ ਪਾਤੀ ਸੀ ਮੈਂ ਆਨਲਾਈਨ ਤੇ ਸਵੇਰੇ ਗੱਲ ਹੋਈ, ਕਹਿੰਦੇ ਆ ਜਾਂਦੇ ਥੋੜੀ ਦੇਰ ਚ।
ਕਿੰਨੇ ਨੰਬਰ ਤੇ ਕਾਲ ਕੀਤੀ?
ਕਾਲ ਨਹੀਂ ਕੀਤੀ, ਮੈਂ ਆਨਲਾਈਨ ਕੰਪਲੇਂਟ ਹੀ ਪਾਈ, ਕੰਪਲੇਂਟ ਨੰਬਰ ਹੈਗਾ ਮੇਰੇ ਕੋਲ। ਹਾਂਜੀ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਹ ਚਾਹੀਦਾ ਵੀ ਇਹਦੇ ਲੁੱਟਾਂ ਖੋਹਾਂ ਦੇ ਵਾਰਦਾਤਾਂ ਤੇ ਕੰਟਰੋਲ ਕੀਤਾ ਜਾਵੇ, ਨਹੀਂ ਤੇ ਕੰਮ ਕਰਨਾ ਮੁਸ਼ਕਲ ਹੋ ਜਾਊਗਾ। 10 ਵਜੇ ਜਿਹੜਾ ਆਣ ਕੇ ਤਿੰਨ ਬੰਦੇ ਪੈ ਸਕਦੇ ਆ, ਇਹ ਕੱਲ੍ਹ ਨੂੰ ਕੁਝ ਹੋਰ ਵੀ ਕਰ ਸਕਦੇ ਆ। ਤੇ ਪ੍ਰਸ਼ਾਸਨ ਨਾਲ ਇਹ ਬੇਨਤੀ ਹੈ ਵੀ ਇਹਨਾਂ ਤੇ ਨਕੇਲ ਕੱਸੀ ਜਾਵੇ।
ਇਸ ਸੰਬੰਧੀ ਕੀ ਸਰਕਾਰ ਨੂੰ ਅਪੀਲ ਕਰਦੇ ਕਿ ਪੰਪ ਦੇ ਉੱਪਰ ਸਿਕਿਉਰਿਟੀ ਗਾਰਡ ਜ਼ਰੂਰੀ ਹੋਣਾ ਚਾਹੀਦਾ?
ਹਾਂਜੀ, ਉਹ ਵੀ ਹੁਣ ਜਿਹਦੇ ਨਾਲ ਸਰਕਾਰ ਨੂੰ ਚਾਹੀਦਾ ਵੀ ਜਿਵੇਂ ਇਹਦੇ ਬੰਦਿਆਂ ਤੇ ਨਕੇਲ ਕੱਸੀ ਜਾਵੇ, ਜੋ ਵੀ ਸਰਕਾਰ ਕਰ ਸਕਦੀ ਹੈ ਉਹਦੇ ਵਾਸਤੇ।
ਤੁਹਾਨੂੰ ਲੱਗਦਾ ਕਿ ਲਾਅ ਐਂਡ ਆਰਡਰ ਦਾ ਜਿਹੜੀ ਸਥਿਤੀ ਜਿਹੜੀ ਆ ਸਹੀ ਨਹੀਂ ਹੈਗੀ ਪੰਜਾਬ ਦੇ ਵਿੱਚ?
ਨਹੀਂ ਜੀ,
ਹਰ ਥਾਂ ਪੰਪ ਵਾਰ-ਵਾਰ ਕਦੀ ਕਿਤੇ ਲੁੱਟਿਆ ਜਾ ਰਿਹਾ।
ਹਾਂਜੀ ਸਰ, ਆਹੀ ਤਾਂ ਮੁਸ਼ਕਲ ਹੈਗੀ ਨਾ, ਕਿਉਂਕਿ ਆਪਾਂ ਨੂੰ ਡਿਊਟੀ ਕਰਨ ਤੋਂ ਵੀ ਡਰ ਲੱਗਣੇ ਆ। ਰਾਤ ਅਸੀਂ ਤੇ ਸੁੱਤੇ ਨਹੀਂ ਡਰਦੇ ਮਾਰੇ ਮੁੜ ਕੇ, ਕਿਉਂਕਿ ਅਗਲੇ ਸਿੱਧੇ ਕਹਿ ਕੇ ਗਏ ਕਿ ਅਗਰ ਤੁਸੀਂ ਕਿਸੇ ਨੂੰ ਕਹਾਂਗੇ ਤੇ ਆਪਾਂ ਨੂੰ ਗੋਲੀ ਮਾਰਨ ਨੂੰ ਟਾਈਮ ਨਹੀਂ ਲੱਗਣਾ ਮੈਂ।